ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਬੱਚੀ ਆਪਣੇ ਘਰੋਂ ਸਹੀ ਸਲਾਮਤ ਨੌਕਰੀ ਤੇ ਜਾਂਦੀ ਆ। ਡਾਕਟਰੀ ਡਾਕਟਰ ਦੀ ਪੇਸ਼ੇਵਰ ਜਿਹਦੀ ਲਾਸ਼ ਨੌਂ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕ ਸਰਕਾਰੀ ਹਸਪੀਟਲ 'ਚ ਮਿਲਦੀ ਆ, ਉਸ ਪਰਿਵਾਰ ਨਾਲ ਕੀ ਬੀਤਦੀ ਆ? ਇੱਕ ਬੱਚੀ ਜਿਹਨੂੰ ਪਾਲ ਪੋਸ ਕੇ ਉਹਨਾਂ ਨੇ ਡਾਕਟਰ ਬਣਾਇਆ। ਡਾਕਟਰ ਬਣਨਾ ਕੋਈ ਸੌਖਾ ਨਹੀਂ ਹੈਗਾ, it's very difficult. Doctor ਬਣ ਕੇ ਫਿਰ ਜੌਬ ਤੇ ਜਾਣਾ, ਫਿਰ ਉਹਦੇ ਨਾਲ ਆਹੋ ਜਿਹਾ ਜਬਰ ਜਨਾਹ ਹੋਣਾ, ਇਹ ਸਾਡੇ ਲਈ ਸ਼ਰਮਿੰਦਗੀ ਦਾ ਕਾਰਨ ਆ। ਅਸੀਂ ਸ਼ਾਇਦ ਜਾਨਵਰਾਂ ਤੋਂ ਵੀ ਉੱਪਰ ਜਾ ਚੁੱਕੇ ਆ। ਅਠੱਤਰ ਸਾਲ ਹੋ ਗਿਆ ਇਸ ਦੇਸ਼ ਨੂੰ ਆਜ਼ਾਦ ਹੋਇਆਂ, ਅੱਜ ਤੱਕ ਸਾਡੀਆਂ ਬੱਚੀਆਂ ਇੱਥੇ ਸੇਫ ਨਹੀਂ ਹੈਗੀਆਂ। ਕਿਸ ਦਿਨ ਇਸ ਦੇਸ਼ ਦੇ ਵਿੱਚ ਇਹ ਬੱਚੀਆਂ ਸੁੱਖ ਦਾ ਸਾਹ ਲੈ ਸਕਣਗੀਆਂ? ਇਹ ਸਿਸਟਮ ਕਦੋਂ ਬਦਲੇਗਾ? ਕਿਤੋਂ ਆਪਾਂ ਅਸਲ ਵਿੱਚ ਆਜ਼ਾਦ ਹੋਵਾਂਗੇ? ਅੱਜ ਰੱਖੜੀ ਵਾਲੇ ਦਿਨ ਅਗਰ ਅਸੀਂ ਭਗਤ ਪੂਰਨ ਸਿੰਘ ਸੁਸਾਇਟੀ ਵੱਲੋਂ ਰੱਖੜੀ ਦੇ ਦਿਨ ਅਸੀਂ ਇਸ ਭੈਣ ਨੂੰ ਸ਼ਰਧਾਂਜਲੀ ਦਿੱਤੀ ਆ, ਤਾਂ ਜੋ ਆਪਾਂ ਸਮਝੀਏ, ਜਾਂ ਤੇ ਰੱਖੜੀ ਬੰਨ੍ਹਵਾਣੀ ਛੱਡ ਦਈਏ ਜਾਂ ਆਪਾਂ ਆਪਣੀਆਂ ਭੈਣਾਂ ਨੂੰ ਭੈਣਾਂ ਦਾ ਦਰਜਾ ਦਈਏ ਤੇ ਇਹ ਸਿਸਟਮ ਨੂੰ ਬਦਲੀਏ, ਤਾਂ ਜੋ ਸਾਡੀਆਂ ਭੈਣਾਂ ਇੱਕ ਅੱਛੇ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਚਰ ਸਕਣ, ਨਿਡਰ ਹੋ ਸਕਣ, ਤਾਂ ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਕਰੀਏ। ਬਹੁਤ ਸ਼ਰਮ ਆਉਂਦੀ ਆ ਕਿ ਅਠੱਤਰ ਸਾਲ ਹੋਣ ਦੇ ਬਾਵਜੂਦ ਇਹੋ ਜਿਹੀ ਘਟਨਾ ਸਾਨੂੰ ਅਖਬਾਰਾਂ 'ਚ ਤੇ ਮੀਡੀਆ 'ਚ ਸੁਣਨ ਨੂੰ ਮਿਲਦੀ ਆ। ਤੋ ਮੈਂ ਇਹਨਾਂ ਸ਼ਬਦਾਂ ਨਾਲ ਵਿਰਾਮ ਦਿੰਦਾ ਹਾਂ। ਤੋ ਅਸੀਂ ਅੱਜ ਦਿਲੋਂ ਪੂਰੇ ਸ਼ਹਿਰ ਵਾਸੀ ਧਾਰੀਵਾਲ ਦੇ ਨਾਲ ਡਾਕਟਰ ਸਾਹਿਬਾਨ ਇਸ ਭੈਣ ਨੂੰ ਸ਼ਰਧਾਂਜਲੀ ਦਿੰਦੇ ਆ, ਦਿਲੋਂ ਸ਼ਰਧਾਂਜਲੀ ਦਿੰਦੇ ਆ, ਤਾਂ ਜੋ ਸਰਕਾਰਾਂ ਦੀਆਂ ਅੱਖਾਂ ਖੁੱਲਣ, ਪੋਲੀਟੀਸ਼ੀਅਨਸ ਦੀਆਂ ਅੱਖਾਂ ਖੁੱਲਣ, ਤਾਂ ਜੋ ਇਹ ਦੁਬਾਰਾ ਸਾਨੂੰ ਇਹੋ ਜਿਹੀਆਂ ਚੀਜ਼ਾਂ ਸੁਣਨ ਨੂੰ ਨਾ ਮਿਲਣ, ਕਾਨੂੰਨ ਦੀ ਪਾਲਣਾ ਹੋਏ। ਇਸੇ ਦੇ ਨਾਲ ਮੈਂ
ਇਹ ਬਹੁਤ ਮੰਦਭਾਗੀ ਘਟਨਾ ਵਾ ਔਰ ਬੀਤੇ ਸਮੇਂ ਅੱਠ ਤਰੀਕ ਨੂੰ ਜਦੋਂ ਇਹ ਘਟਨਾ ਹੋਈ ਆ, ਵੱਖ-ਵੱਖ ਸਟੇਟਾਂ ਦੇ ਵਿੱਚ ਨੌਂ ਤਰੀਕ ਨੂੰ ਜਦੋਂ ਇਹ ਘਟਨਾ ਹੋਈ ਆ, ਵੱਖ-ਵੱਖ ਸਟੇਟਾਂ ਦੇ ਵਿੱਚ ਹੋਰ ਵੀ ਦੋ ਬੱਚਿਆਂ ਦੇ ਨਾਲ ਬੁਰੇ ਤਰੀਕੇ ਦੇ ਨਾਲ ਬਲਾਤਕਾਰ ਕੀਤਾ ਗਿਆ ਔਰ ਯੂਪੀ ਦੇ ਵਿੱਚ ਉਹਦੇ ਜਿਹੜਾ ਸੀਗਾ ਇੱਕ ਬੇਟੀ ਦੇ ਖੰਜਰ ਮਾਰ-ਮਾਰ ਕੇ ਬਲਾਤਕਾਰ ਕਰਨ ਤੋਂ ਬਾਅਦ ਸਰੀਰ ਨੂੰ ਛੰਨੀ ਕਰ ਦਿੱਤਾ। ਇਹਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਉਹ ਬੁਰੇ ਤਰੀਕੇ ਦੇ ਨਾਲ ਨਾਕਾਮ ਨੇ ਆਪਣੇ।
ਰੱਖਿਆ ਕਰਨ ਦੇ ਲਈ ਆਪਣੇ ਜਿੰਨੇ ਵੀ ਉਹਨਾਂ ਦੇ ਪ੍ਰਸ਼ਾਸਨ ਨੇ, ਪ੍ਰਸ਼ਾਸਨ ਦਾ ਫੇਲੀਅਰ ਆ ਔਰ ਅਸੀਂ ਚਾਹੁੰਦੇ ਆ ਕਿ ਜਿਹੜੇ ਇਹੋ ਜਿਹੇ ਦਰਿੰਦੇ ਨੇ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਔਰ ਅੱਜ ਸਾਡੀ ਸ਼ਰਧਾਂਜਲੀ ਹੈ ਜੋ ਮੈਂ ਭਗਤ ਪੂਰਨ ਸਿੰਘ ਸੁਸਾਇਟੀ ਦੇ ਨਾਲ ਰਲ ਕੇ ਮੈਡੀਕਲ ਲੈਬ ਟੈਕਨੀਸ਼ੀਅਨ ਐਸੋਸੀਏਸ਼ਨ ਦਾ ਸੂਬਾ ਚੇਅਰਮੈਨ ਹੋਣ ਦੇ ਨਾਤੇ ਉਹਨਾਂ ਨੂੰ ਆਪਣੀ ਮਿੱਠੀ ਸ਼ਰਧਾਂਜਲੀ ਜਿਹੜੀ ਆ ਦੇ ਰਿਹਾ ਵਾਂ।